ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਦਾ ਆਪਣਾ ਨਿਊ ਬਲੌਗ। ਆਇਓ ਤੁਸੀਂ ਸਾਰੇ ਠੀਕ ਠਾਕ ਜੇ ਤੇ ਅਸੀਂ ਵੀ ਠੀਕ ਠਾਕ ਆ। ਤੇ ਵੀਰ ਹੁਣੀ ਇਕੱਠੇ ਹੋਏ, ਰੋਹਿਤ ਭਾਈ ਤੇ ਸਹਿਲ ਭਾਈ, ਤੇ ਆਪਾਂ ਲੱਗੇ ਆ ਅੱਜ ਰਗੜਾ ਲਾਉਣ। ਵਿਹਲੇ ਅਸੀਂ, ਸਹਿਲ ਭਾਈ ਹੁਣਾਂ ਘਰੇ ਕੋਈ ਹੈ ਨਹੀਂ ਆ, ਤੇ ਰਗੜੇ ਦਾ ਆਪਾਂ ਸਮਾਨ ਸਮੂਨ ਲਿਆਂਦਾ ਸਾਰਾ, ਤੇ ਹੁਣ ਆਪਾਂ ਲੱਗੇ ਆ, ਤਿਆਰੀ ਫੁੱਲ ਆ। ਤੇ ਦਰੀ ਵਿਛਾਲੀ ਭਾਈ ਹੁਣੀ ਬਾਬੇ ਐ, ਪੂਰਾ ਰਗੜਾ ਫੁੱਲ ਲੱਗੂ ਹਨਾ ਭਾਈ।
ਮੈਂ ਗੱਲ ਐਂਡ ਕਰਨ ਵਾਲਾ
ਤੇ ਖਸ ਖਸ ਲੱਗੇ ਸੁੱਟਣ ਖੁੱਲੇ ਦਿਲ ਨਾਲ। ਰੋਈ ਭਾਈ ਆਓ ਲਾਗੇ ਆਓ ਭਾਈ, ਸਾਨੂੰ ਤੇ ਪਤਾ ਨਹੀਂ ਆ।
ਪਾ ਲਈ ਸਾਰੀ ਭਾਜੀ।
ਤੇ ਭਾਈ ਸਿਰ ਤੇ ਟੋਪੀ ਟਾਪੀ ਕੋਈ ਰੁਮਾਲ ਰਮੂਲ ਲਓ ਇਦਾਂ, ਫਿਰ ਤੁਹਾਨੂੰ ਪਤਾ ਬਾਬੇ ਦਾ ਕੰਮ ਆ। ਖਾਸ ਖਾਸ ਵੇਖੋ ਭਾਈ ਖੁੱਲੇ ਦਿਲ ਨਾਲ।
ਪਾ ਕੰਮ।
ਕੀ ਮਿਰਚਾਂ ਕੁੱਟਣ ਡਿਆ ਵਾ?
ਭਾਜੀ ਇਹ ਇਦਾਂ ਹੀ ਹੋਣੇ ਆ।
ਅੱਛਾ ਜੀ,
ਭਾਜੀ ਬੜਾ ਕ੍ਰਿਸਪੀ ਇਹਨੂੰ।
ਨਹੀਂ ਕਰ ਸੁੱਕੀਆਂ ਦਾ ਬੜਦੀਆਂ ਮਰਦੀਆਂ, ਥੋੜਾ ਕੋਈ ਚੀਜ਼ ਪਾ, ਦੁੱਧ ਜਾਂ ਪਾਣੀ ਪਾ।
ਤੇ ਕੰਮ ਪੂਰਾ ਚੱਲਣ ਡਿਆ।
ਨਹੀਂ ਨਹੀਂ, ਪਾਣੀ ਦੇ ਰਹਿਣਾ ਇਹਨਾਂ ਛੱਡਣਾ ਆਪਣਾ।
ਉਹ ਛੱਡਣਾ ਵਾ ਹੁਣ, ਨਹੀਂ ਤੇ ਬਾਹਰ ਡਿੱਗੀਆਂ ਨਹੀਂ, ਖਿਲਰੀਆਂ ਨਹੀਂ ਵਾ।
ਨਹੀਂ ਜਾਣ ਦੇਖਦੀਆਂ।
ਕਰੋ ਚੈੱਕ ਭਾਈ।
ਜੁੜੇ ਰਹੋ ਨਾਲ ਬਾਕੀ।
ਤੇ ਬਾਕੀ ਪੂਰਾ ਵਲੌਗ ਦੱਸਿਓ ਭਾਈ, ਆਪਾਂ ਤੇ ਮਿੱਠਾ ਮੁੱਠਾ ਚੈੱਕ ਕਰਨ ਲਈ ਬੈਠੇ ਆ, ਬਾਕੀ ਬਣਾਉਣਾ ਵੀਰ ਹੋਣਾ ਨਹੀਂ ਆ।
ਬਾਕੀ ਪਿਛਲੇ ਬਲੌਗਾਂ ਨੂੰ ਵੀ ਬਹੁਤ ਪਿਆਰ ਦਿੱਤਾ। ਵੀਰਾਂ ਭਰਾਵਾਂ ਦੇ ਕਮੈਂਟ ਆਉਂਦੇ, ਕਹਿੰਦੇ ਲਿਆਓ ਨਵਾਂ ਬਲੌਗ, ਲਿਆਓ ਨਵਾਂ ਬਲੌਗ।
ਭਾਈ ਹੁਣੀ ਥੱਕ ਗਿਆ ਤੇ ਹੁਣ ਰੋਹਿਤ ਭਾਈ ਹੁਣੀ ਡਏ ਆ।
ਇਹ ਵੀਰ ਯੋਗਦਾਨ ਸਾਰਿਆਂ ਦਾ ਪਵਾਈਦਾ ਭਾਜੀ ਇਹ ਯੋਗਦਾਨ।
ਹਾਂਜੀ, ਤੁਹਾਨੂੰ ਪਤਾ ਮਿਹਨਤ ਵਾਲਾ ਕੰਮ ਆ, ਫਿਰ ਅੱਧੀ ਕੁ ਬਾਹਰ ਡੋਲੀ ਜਾਣ ਡੇ ਆ।
ਕੀ ਬਾਹਰ ਨਾ ਡੋਲੇ।
ਤੇ
ਹੌਲੀ ਹੌਲੀ ਬਾਬਾ ਜੀ, ਹੌਲੀ। ਉਹ ਮਾਲ ਜ਼ਿਆਦਾ ਨਾ ਫਿਰ।
ਤੇ ਬਾਕੀ ਪੱਗ ਪੁੱਗ ਬੱਧੀ ਵੀਰ ਹੋਣਾ ਨੇ।
ਕੁੰਡਾ ਨਿੱਕਾ ਹੋ ਗਿਆ। ਕੁੰਡਾ ਨਿੱਕਾ ਫਿਰ ਜ਼ਿਆਦਾ।
ਕੁੰਡਾ ਸਹੀ ਜ਼ਿਆਦਾ ਵੱਡਾ ਲੈਣ ਤਾ ਤੂੰ।
ਕੁੰਡਾ ਵੱਡਾ ਤੇ ਸੋਕਣਾ ਡੰਡਾ ਵੱਡਾ।
ਜਾ ਕੜਾਈ ਕੁੜੀ ਫੜ ਕੇ ਲਿਆ ਵੀਰ ਮੇਰਾ।
ਹਾਂ।
ਕੜਾਈ 'ਚ ਭੁੰਨੋ ਇਹਨੂੰ ਪਹਿਲਾਂ। ਭਾਈ ਕੰਮ ਸੂਤਰ ਨਹੀਂ ਆਉਣ ਡਿਆ ਤੇ ਮੇਰਾ ਇਰਾਦਾ ਮੈਨੂੰ ਉੱਠਣਾ ਚਾਹੀਦਾ।
ਕੁੰਡਾ ਦੂਜਾ ਹੁੰਦਾ ਨਾ।
ਡਏ ਆ ਵੀਰ ਹੋਣੀ। ਭਾਜੀ ਕਿੰਨਾ ਟਾਈਮ ਲੱਗੂਗਾ?
ਟਾਈਮ ਭਾਈ ਆਪਾਂ ਨੂੰ ਘੰਟਾ ਹੀ ਲੱਗ ਹੀ ਜਾਣਾ।
ਬਾਕੀ ਤੁਹਾਨੂੰ ਪਤਾ ਕੰਮ ਬਰੀਕੀ ਵਾਲਾ। ਰੋਹਿਤ ਭਾਜੀ ਇੱਕ ਵਾਰੀ ਮੂੰਹ ਤਾਂ ਵਿਖਾ ਦਿਓ। ਦੇਖਣਾ ਆਂਦੇ ਮੁੰਡਾ। ਬਾਕੀ ਡੈ ਵੀਰ ਹੋਣੀ। ਬਾਕੀ ਕਮੈਂਟਾਂ ਦੱਸਿਓ ਕਿਹਨੇ ਕਿਹਨੇ ਲਾਇਆ ਰਗੜਾ, ਕਮੈਂਟਾਂ 'ਚ ਦੱਸ ਦਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰ ਦੇਣਾ। ਕਹਿੰਦੇ ਮੁੰਡਾ ਫਿਰ ਬਣ ਗਿਆ ਪ੍ਰੋਗਰਾਮ, ਬੈਠੇ ਜਾਂਦੇ ਲਾ ਦਈਏ ਰਗੜਾ। ਬਾਕੀ ਜੁੜੇ ਰਹੋ ਨਾਲ। ਚੱਲਣ ਦਿਆ ਕੰਮ, ਪਿੱਛੇ ਮੁੰਡੇ।
ਕਿੰਨਾ ਟਾਈਮ ਲੱਗ ਜੂ ਵੀਰ ਜੀ?
ਟਾਈਮ ਭਾਜੀ ਤੁਸੀਂ ਚੈਣੀ ਘੋਲੋ ਨਾ ਤੇ ਫੇਰ ਹੀ ਕੰਮ ਛੇਤੀ ਹੋਊਗਾ।
ਬਾਕੀ ਆ ਵੀ ਚੱਲਣ ਦੇ ਨਾਲ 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 ਮੈਂ ਘੋਲੀ ਆ ਵੀ ਨਾਲ ਨਾਲ। ਸਕੂਲੇ ਨਹੀਂ ਗਏ ਭਾਜੀ ਅੱਜ?
ਸਕੂਲੇ ਭਾਈ ਤੁਹਾਨੂੰ ਪਤਾ ਫਿਰ ਪੜ੍ਹਾਈ ਪੜੂਈ ਆਪਣੀ ਚੰਗੀ ਆ ਤੇ ਉਸ ਹਿਸਾਬ ਨਾਲ ਫਿਰ ਵੇਖ ਲਈਦਾ ਐਡਜਸਟਮੈਂਟ
ਭਾਜੀ ਹੁਣ ਮੇਨ ਕੰਮ ਦਿੱਤੇ ਆ।
ਪੇਪਰਾਂ 'ਚ ਜਾਈਦਾ, ਪੇਪਰਾਂ 'ਚ ਹੀ?
ਕਰਕੇ ਪੇਪਰਾਂ 'ਚ ਹੀ ਜਾਈਦਾ ਸਿੱਧਾ।
ਠੀਕ ਆ।
ਹਾਂਜੀ, ਅੱਜ ਧੁੱਪ ਧੁੱਪ ਲੱਗੀ ਚੰਗੀ ਤੇ ਗਰਮੀ ਮੁੰਡੇ ਆ ਤੇ ਫਿਰ ਲਾ ਲਈਏ ਅੱਜ ਰਗੜਾ।
ਅਤੇ ਰਹਿੰਦੀ ਆ। ਠੀਕ ਆ।
ਹਾਂ,
ਹੋਰ ਕੋ ਕਹਿਣਾ ਫਰੈਂਡਸ ਨੂੰ ਕੋ?
ਹੋਰ ਫਰੈਂਡਸ ਨੂੰ ਵੀ ਗਰਮੀ ਆ ਗਈ ਆ, ਰਗੜਾ ਪੀਓ। ਪੂਲ 'ਚ ਬਾਕੀ ਜਾਇਆ ਕਰਨਾ ਆਪਾਂ, ਪਾ ਆ ਗਏ ਆ ਤੇ ਫਿਰ ਪੂਲ ਵਾਲੇ ਵਲੌਗ ਆਇਆ ਕਰਨਗੇ, ਨਹਿਰਾਂ ਵਾਲੇ, ਛੱਪੜਾਂ ਵਾਲੇ, ਸੂਇਆਂ ਵਾਲੇ।
ਹਾਂਜੀ। ਛੱਪੜਾ ਛੱਪੜਾ ਜਾਇਆ ਕਰਨਾ।
ਹਾਂਜੀ,
ਠੀਕ ਆ।
ਤੇ ਬਾਕੀ ਜੁੜੇ ਰਹੋ, ਤੁਹਾਨੂੰ ਅੱਗੇ ਦਿਖਾਉਂਦੇ ਆ ਚੈੱਕ ਕਰਕੇ ਕੀ ਬਣਿਆ ਸਾਡੇ ਨਾਲ।
ਠੀਕ।
ਕੰਮ ਭਾਈ ਪੂਰਾ ਜ਼ੋਰਾਂ ਨਾਲ ਚੱਲਣ ਡਿਆ, ਸਹਿਲ ਭਾਈ ਦਾ ਹੋਇਆ ਜ਼ੋਰ। ਚੱਲ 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 ਚੱਲ, ਇਹ ਉਹ ਹੰਬ ਬੜੀ ਛੇਤੀ ਜਾਂਦਾ ਇੱਕ ਤੇ ਵੀਰ ਜੀ।
ਓਏ,
ਮੁੜ ਕੇ ਵਾਰੀ ਆਪਣੀ ਆ, ਫਿਰ ਰੋਹਿਤ ਭਾਜੀ ਦੀ ਵਾਰੀ ਆ।
ਫੜੋ ਭਾਜੀ ਥੋੜਾ ਯਾਰ।
ਬਸ
ਬਸ ਭਾਈ, ਜੋ ਹੋ ਗਿਆ ਬਾਹਰ ਆ ਕਰੀ ਦੇ।
ਫੜ ਲਾ ਹੁਣ ਦੋਵਾਂ ਹੱਥਾਂ ਨਾਲ ਇਹਨੂੰ ਘੁੱਟ ਕੇ।
ਤੂੰ ਫੜ, ਤੂੰ ਨਾਂ ਨਹੀਂ ਲਿਆ ਕੀ ਫੜ।
ਪਾਣੀ ਪਾ ਲਿਆ, ਅੱਧੀ ਕਰ ਲੈਣੀ। ਆਪਾਂ ਖਸ ਖਸ ਬਾਹਰ ਕੱਢਦੇ ਲੱਗੇ ਆ, ਇਹਦੀ ਕਟਾਈ ਫੁੱਲ ਹੋ ਗਈ ਆ।
ਇਹਦਾ ਕੋਈ ਕਟਾਈ। ਹੁਣ ਆਹ ਚੀਜ਼ ਦੀ ਕਰਨ ਲੱਗੇ ਹਾਂ। ਭਈ ਆ ਮਿਕਸੀ ਕਰਦੀ ਇਕੱਠਾ ਪਾ ਦਈਏ।
ਹਾਂਜੀ ਹਾਂਜੀ, ਇਹ ਭਾਈ ਇਕੱਠਾ ਮਾਲ ਪਾ ਦੇਣਾ। ਖਲੋ ਜਾਓ ਭਾਜੀ।
ਭਈ ਲਾਚੀ ਲੁਚੀ ਲਿਆਂਦੀਆਂ ਨਹੀਂ ਯਾਰ।
ਲਾਚੀਆਂ ਭਾਈ ਕੁੱਟ ਕੇ ਪਾਈਆਂ ਵਿੱਚ।
ਵਿੱਚ ਪਾਈਆਂ।
ਹਾਂਜੀ,
ਠੀਕ ਜੀ। ਆ ਵੇਖ ਭਾਈ, ਤੇਲ ਨੂੰ ਛੱਡ ਦੇ ਤੇਲ।
ਆ ਲਾਗੋਂ ਦਿਖਾ ਦਿਓ ਇੱਕ ਵਾਰੀ ਭਾਈ, ਵੇਖੋ ਮਾਲ ਇੰਨਾ ਕਿ ਆਪਣੇ ਕੋਲ।
ਆ ਅੱਗੇ ਥੋੜਾ ਗਈ ਯਾਰ, ਕੋਈ ਨਹੀਂ।
ਕੋਈ ਨਹੀਂ, ਅਗਲੀ ਵਾਰੀ ਵੱਧ ਚੜ ਕੇ ਸੇਵਾ ਲਵਾਂਗੇ ਇਹਨਾਂ ਕੋਲ। ਇਹ ਸਾਰਾ ਅਰੇਂਜਮੈਂਟ ਆਪਾਂ ਹੀ ਕੀਤਾ ਹੈ।
ਭਾਈ ਮਤਲਬ ਇਹ ਮਤਲਬ ਕੁੱਟਣੇ ਪੂਰੇ ਕਰਨੇ
ਹਾਂਜੀ, ਇਹ ਵੀ ਭਾਜੀ ਆਪਾਂ ਐ ਪੂਰੇ ਕਰੀ ਇਹਨਾਂ ਦਾ ਤੇਲ ਕੱਢ ਦੇਣਾ
ਕਰ।
ਇਹਦੀ ਰਸ ਮਲਾਈ ਬਣਾਉਣੀ ਹੈ ਕਰੀ ਇਹਦੀ।
ਹਾਂਜੀ,
ਠੀਕ ਜੀ।
ਤੇ ਆਪਣਾ ਆ ਗਿਆ ਟਾਈਮ ਪੂਰਾ ਤੇ ਹੁਣ ਸੈਲ ਭਾਈ ਹੁਣੀ ਡਏ ਆ ਬਦਾਮ ਤੇ ਬਾਕੀ ਕਾਜੂ ਕੁਜੂ ਡਏ ਕੁੱਟਣ। ਇੱਧਰ ਖਾਸ ਖਾਸ ਹੋ ਗਈ ਰੈਡੀ ਆਪਣੀ, ਇੱਧਰ ਚਾਈਨੀ ਆ।
ਦੇਖੋ ਭਾਈ, ਪੂਰਾ ਕੰਮ ਚੱਲਣ ਡਿਆ। ਸਹਿਲ ਭਾਜੀ, ਦੱਸੋ ਮੜਾਇਆ, ਚੱਲਣ ਡਿਆ ਕੰਮ?
ਹਾਂਜੀ ਹਾਂਜੀ। ਹਾਂਜੀ, ਚੱਲਣ ਦੇ ਕੰਮ ਬਾਹਰ ਥੋੜਾ ਰਹਿ ਗਿਆ ਕੰਮ, ਥੋੜਾ ਰਹਿ ਗਿਆ ਪ੍ਰੋਸੈਸ ਬਸ।
ਇੱਧਰ ਪਾਣੀ ਪਾਈ ਆਂਡੇ, ਦੁੱਧ ਦੁੱਧ ਲਿਆ ਭਰਾ।
ਦੁੱਧ ਸਾਲ ਥੋੜਾ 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 ਪਾਈ, ਬਸ ਬਸ।
ਭਾਈ ਰੈਡੀ ਹੋ ਜੇ ਲੱਗਾ ਵਾ।
ਦੁੱਧ ਕਿਹੜਾ ਕਹਿੰਦੇ ਦੁੱਧ ਲਿਆ ਪਾਉਣਾ ਸੱਤ।
ਐ ਬਾਬੇ ਵੇਖੋ ਭਾਈ, ਤੁਸੀਂ ਸਿਰ ਨਹੀਂ ਢੱਕਿਆ, ਸਿਰ ਢੱਕੋ ਭਾਈ ਪਹਿਲਾਂ।
ਹਲੋ ਮਹਾਰਾਜ।
ਪਾਈ ਫਿਰ ਪਾਣੀ, ਪਾਈ ਫਿਰ
ਲਓ, ਐ ਪੂਰੇ ਸੀਰੀਅਸ ਹੋਏ ਬੰਦੇ,
ਪਾਈ ਪਾਣੀ।
ਜਦੋਂ ਕੈਮਰਾ ਖੋਲੀਦਾ ਤਾਂ ਗੁੰਗੇ ਹੋ ਜਾਂਦੇ ਭਾਜੀ। ਭਾਈ ਦੱਸੋ ਕੋਈ ਗੱਲਬਾਤ ਦੱਸੋ
ਗੱਲਬਾਤ ਭਾਜੀ ਹੋਈ ਆ, ਪਹਿਲੀ ਵਾਰ
ਸਤਵੀਂ ਪਰਤ ਨਿਕਲ ਜਾਣੀ।
ਗੱਲਬਾਤ।
ਡੈ ਆ,
ਪਤੀਲੀ ਵੇਖੋ ਤੇ ਆਂਦੀ ਮੁੰਡੇ ਨੇ ਐ ਧੋ ਕੇ ਸਰਫ ਵਿੱਚ ਉਦਾਂ ਹੀ ਵੇਖੋ ਤੁਸੀਂ।
ਪਹਿਲੀ ਵਾਰ ਪੰਗਾ ਲਿਆ ਭਾਈ,
ਪਹਿਲੀ ਵਾਰੀ ਪੰਗਾ ਲਿਆ ਮੁੰਡਾ ਦਾ ਰਗੜੇ ਦਾ।
ਸਮਝ ਨਹੀਂ ਲੱਗੀ।
ਬਾਕੀ ਬਾਬ ਕਾਲਿਓ ਪੀਤਾ ਬਣਿਆ ਬਤਾ ਆਪ ਤੇ ਹੁਣ ਪਤਾ ਲੱਗਾ ਵੀ ਕਿੱਦਾਂ ਮਿਹਨਤ ਲੱਗਦੀ ਹੈ ਜੀ।
ਚਲ ਪਾਈ ਪਾਣੀ ਮੇਰਾ ਥੋੜਾ ਜਿਹਾ। ਬਣਿਆ ਬਣਾ ਤਾਂ ਬਾਬਾ ਜੀ ਪੀਣਾ ਸੌਖਾ ਭਾਈ, ਜਿਹੜਾ ਹੱਥੀਂ ਕੰਮ ਕਰਨਾ ਨਾ।
ਹਾਂਜੀ, ਜਿਹੜੇ ਹੱਥੀ ਆ, ਜਿਹੜੇ ਮੈਲ ਮੂਲ ਵਾਲੇ ਕੰਮ ਆ ਨਾ।
ਬਾਬਾ ਜੀ ਪਿਆਰ ਆ।
ਹਾਂਜੀ, ਮੈਲ ਵਾਲਾ।
ਹਾਂਜੀ।
ਚਲੋ ਬਾਬਾ ਜੀ, ਇਹ ਤਾਂ ਹੋ ਗਿਆ ਰੈਡੀ ਆਪਣਾ।
ਹਾਂਜੀ,
ਤੇ ਬਾਬਾ ਜਿਹੜਾ ਆ ਹੁੰਦਾ ਨਾ, ਖਾਈ ਫਿਰ ਸੁੱਟਦੇ ਹੀ ਜਾਂਦੇ।
ਨਹੀਂ ਇਹ ਖਾ ਲਓ ਭਾਜੀ,
ਐਵੇਂ ਸੁੱਟ ਦਾ ਇਹ ਤੁਸੀਂ ਮੈਨੂੰ ਦੇ ਦਿਓ ਵਾਹਿਗੁਰੂ।
ਹਾਂ,
ਇਹ ਭਾਜੀ ਖਾ ਲਈਦਾ ਵਾ।
ਖਾਓ, ਖਾਈਏ ਫਿਰ।
ਹਾਂਜੀ, ਚਾਹ ਬਣਾ ਕੇ ਨਾ ਉਹਦੇ ਨਾਲ ਖਾਈਦਾ।
ਠੀਕ ਜੀ।
ਹਾਂਜੀ ਹਾਂਜੀ ਹਾਂਜੀ, ਇਹੋ ਤੇ ਭਾਈ ਅਸਲੀ ਓਰੀਜਨਲ ਮਾਲ ਇਹੋ ਹੀ ਆ ਭਾਈ।
ਇਹਦੇ ਬਰਫੀ ਬੁਰਫੀ ਜੀ ਪੈ ਜਾਂਦਾ।
ਐ ਪੂਰਾ ਇੱਕ ਵਾਰੀ ਜੂਸ ਜੂਸ ਗੰਨੇ ਵਰਗੂ ਜੂਸ ਕੱਢ ਦੋ ਭਾਜੀ।
ਹੂੰ ਠੇਲਾ ਪੌਣੀ ਨਾ ਪਾਉਣਾ ਵਾ ਹੁਣ ਪੌਣੀ ਨਾਲ
ਪੌਣੀ ਲੈਣੀ ਬਾਬਾ ਜੀ, ਮੈਂ ਪੌਣੀ ਤੋਂ ਵੇਖਣਾ ਨੰਬਰ।
ਚਾਹ ਤੇ ਕਲੀ ਲੱਗੀ, ਤੇ ਕਲੀ ਬਣ ਗਈ।
ਇਹ ਕੀ ਲੱਗਣ ਡਈ ਆ? ਗਲੀ ਬਾਹ ਪੇਂਟ ਕਰਨ ਲੱਗੇ ਹੁਣ, ਕਮਰੇ ਨੂੰ ਪੇਂਟ ਕਰਨ ਲੱਗੇ ਭਾਜੀ।
ਹੈਗੀ ਆ ਜਾਂ ਬੁਰਸ਼ ਲੈ ਕੇ ਆ ਮੈਂ ਲੈ ਕੇ ਆਉਣਾ ਬੁਰਸ਼ ਦਾ ਮੁੰਡਾ।
ਬੁਰਸ਼ ਲੈਣ ਗਿਆ ਮੁੰਡਾ। ਭਾਈ ਦੁੱਧ ਦਾ ਡੱਬਾ ਆ ਗਿਆ।
ਸਾਰੀ ਹੋ ਗਈ ਰਸ ਭਾਈ ਤਿਆਰ।
ਮਾੜਾ ਦੁੱਧ,
ਹਾਂਜੀ, ਤੇ ਇੱਧਰ ਤਿਆਰ ਹੋ ਗਿਆ ਕੰਮ।
ਡੱਬਾ ਪਵਾਉਣੀ ਆਪਾਂ, ਡੱਬਾ ਪਾਉਣਾ ਥੋੜੀ ਆ, ਪਾਉਣਾ ਅੱਧਾ ਕਿੱਲੋ ਹੀ ਆ।
ਮਾੜਾ ਦੁੱਧ
ਪੌਣੀ ਵੀ ਆ ਗਈ। ਦੁੱਧ ਮਾੜਾ ਵੇਖੋ, ਪੁਣ ਕੇ ਲਿਆ ਵੀਰ ਇੱਕ ਵਾਰੀ ਘਰ ਦਾ।
ਭਾਜੀ ਘਰ ਦਾ ਦੁੱਧ ਆ, ਘਰ ਦਾ।
ਘਰ ਦਾ ਖਾਣਾ ਵਿੱਚ ਤੁਸੀਂ ਉਹ ਪਾ ਦੇਣੀ ਉਹ ਕੀ ਹੁੰਦਾ।
ਚਲੋ ਜੀ, ਆ ਪਾਓਗੇ ਰਸਤ?
ਨਹੀਂ ਰਸਤ ਤੁਸੀਂ ਭਾਜੀ, ਬਾਬੇ ਗਿਆਨੀ ਧਿਆਨੀ ਬੰਦੇ ਤੁਸੀਂ ਭਾਈ।
ਰਸਤ ਪਾਉਣ ਲੱਗੇ ਭਾਈ।
ਕਰੋ ਚੈੱਕ ਭਾਈ। ਅੱਜ ਮਾਹੌਲ ਥੋੜਾ ਗਰਮੀ ਵਾਲਾ, ਬਾਹਰ ਧੁੱਪ ਪੂਰੀ ਕੜਾਕੀ ਲੱਗੀ ਆ।
ਇਸੇ ਕਰਕੇ ਅੰਦਰ ਹੀ ਬਹਿ ਗਏ ਫਿਰ।
ਭਾਈ ਉਹਨਾਂ ਦਾ ਫੋਨ ਤੋਂ ਨਹੀਂ ਟਾਈਮ ਲੱਗਣ ਡਿਆ।
ਭਾਈ ਕਰੋ ਟੇਢਾ ਟੇਢਾ ਮੜਾਇਆ।
ਆ ਫੋਨ ਫੜ ਵੀਰ। ਭਾਈ ਰਗੜਾ ਤੇ ਆਪਾਂ ਉਹ 'ਚ ਕਨਵਰਟ ਕਰਤਾ ਆਪਾਂ ਪਤੀਲੀ ਚ, ਤੇ ਹੁਣ ਆਪਾਂ ਚੈਣੀ ਮਿੰਟੋ ਮਿੰਟ ਕਰੀਏ ਕਿਉਂਕਿ ਟਾਈਮ ਬੜਾ ਹੋ ਗਿਆ, ਤੁਹਾਨੂੰ ਪਤਾ।
ਭਾਈ ਪਾਣੀ ਵਿੱਚ ਪਾ ਦਈਏ ਇਹਦੇ।
ਪਾਣੀ ਦੋ ਮਿੰਟ ਵੀਰ ਜੀ।
ਭਾਈ ਆਪਾਂ ਸਫਾਈ ਕਰਨੀ, ਪਤਾ ਹੈ ਖਲਾਰਾ ਆਪਾਂ ਪਾਇਆ ਤੇ ਬਾਅਦ ਚ।
ਸਫਾਈ ਭਾਈ ਘਰ ਵਾਲਿਆਂ ਨੇ ਕਰਨੀ, ਅਸੀਂ ਤੇ ਗੈਸਟ ਆਏ ਆ।
ਦੱਸਿਆ ਕੀ ਆ? ਠੀਕ ਜੀ।
ਹਾਂਜੀ।
ਬਾਬਾ ਜੀ ਕੱਢ ਲਈਏ ਫਿਰ ਜਿਹੜਾ ਥੋੜਾ ਜਿਹਾ ਜਿਹੜਾ ਪਿਆ ਸਾਈਡ ਤੇ। ਵੀਰ ਰੋਹਿਤ ਵੀਰ, ਮਾੜਾ ਜਿਹਾ ਨਾ ਵੇਖੀ ਮਾੜਾ ਜਿਹਾ ਸਫਾਈ।
ਹਾਂਜੀ ਹਾਂਜੀ।
ਬਾਕੀ ਭਾਈ ਬੱਚਿਆਂ ਨੂੰ ਗੱਲ ਨਹੀਂ ਬਣੀ। ਵੇਖੋ ਮਾਲ ਉਦਾਂ ਹੀ ਸਾਰਾ ਵਿੱਚ।
ਸਫਾਈ ਫਿਰ ਤੁਸੀਂ ਪੁਰਾਣੇ ਖਿਡਾਰੀ ਹੈ ਰੌਲਾ, ਪਹਿਲੇ ਤਾਂ ਭਾਈ ਕੰਮ ਕੀਤਾ ਸੀ। ਚਲੋ ਜੀ, ਆਉਣ ਦੋ ਜੀ।
ਖਲੋ ਜੀ ਵੀਰ, ਤੂੰ ਤੇ ਸਾਰੇ ਪਰਨੇ ਦੀ ਡੰਡ ਲਾਤੀ।
ਪਤਾ ਚੱਲ ਜਾ। ਬਸ ਬਸ ਭਾਜੀ, ਬਸ ਬਸ।
ਬਸ ਭਾਜੀ ਨੂੰ ਮੈਲ ਕੱਢਣੀ ਜੀ।
ਜਾ ਕਰੋ, ਚੱਲ ਜਾ ਉਧਰ ਆਉਂਦੇ। ਬਸ ਜੀ ਬਸ, ਉਹ ਬਸ ਬੰਦਾ।
ਖਲੋ ਜਾ ਯਾਰ, ਖਲੋ ਜਾ ਯਾਰ।
ਸ਼ਾਹ ਜੀ, ਇਹ ਤੁਸੀਂ ਵੱਖਰੇ ਰੱਖਿਓ ਆੜਾ।
ਇਹ ਤੁਸੀਂ ਵੀਰਾ ਮਗਰ ਲੈਣੇ।
ਆਹ।
ਬਸ ਜੀ ਬਸ।
ਨਹੀਂ ਖਲੋਇਆ, ਜਾਨ ਪੂਰੀ ਕੱਢਣੀ ਇਹਦੀ।
ਉਹ ਬਸ ਕਰ।
ਖਲਾ ਖਲਾ ਛੱਡ।
ਸਬਰ ਆ ਯਾਰ।
ਵਾਹਿਗੁਰੂ, ਮੈਨੂੰ ਜਦ ਅੱਧੀ ਗਲਾਸੀ ਦੇ ਦਿਓ, ਪਰ ਇਹ ਚੋਂ ਦਿਓ।
ਆਉਚੋ, ਇਹ ਸਪੈਸ਼ਲ ਆ।
ਇਹ ਨਾ ਤੁਸੀਂ ਘਰੇ ਲੈ ਜਿਓ ਪੈਕ ਕਰਕੇ।
ਇਹ ਟੈਸਟ ਵਾਲੀ ਆ।
ਇਹ ਚ ਮੈਨੂੰ ਪਤਾ ਤੁਸੀਂ ਉਹ ਪਾਤਾ।
ਬਾਕੀ ਆ ਮਾਲ ਦਿਖਾ ਦੇ ਜਿਹੜਾ ਬਾਕੀ। ਇਹਦਾ ਭਾਈ ਕੀ ਕਰੀਦਾ ਹੋਣਾ ਨੂੰ ਪਤਾ ਨਹੀਂ ਆ, ਤੇ ਕਮੈਂਟ 'ਚ ਦੱਸ ਦਿਓ।
ਇਹ ਸ਼ਾਹ ਜੀ ਸਾਨੂੰ ਦੇ ਦੇ, ਅਸੀਂ ਘਰੇ ਲੈ ਜਾਂਗੇ ਉਦੋਂ।
ਆ ਚਾਣੀ ਬਾਕੀ ਚਾਣੀ ਦਿਖਾਉਣ ਲੱਗੇ ਯਾਰ, ਦਿਖਾ ਦੇ ਰੈਸਪੀ ਇਧਰ।
ਇਹ ਇਹ ਭਾਈ ਥੋੜੀ ਥੋੜੀ ਅਸੀਂ ਥੋੜੀ ਥੋੜੀ ਵੰਡ ਕੇ ਖਾ ਲਾਂਗੇ। ਚਾਹ ਬਾਕੀ ਬਣਦੀ ਉਧਰ, ਚਾਹ ਨਾ ਖਾਵਾਂਗੇ।
ਪਰਲੇ ਰੂਮ 'ਚ।
ਬਾਕੀ ਮਾਲ ਆਪਾਂ ਪਾ ਲਿਆ, ਸੁੱਕਾ ਮਾਲ, ਸੁੱਕਾ ਮਾਲ।
ਬਾਕੀ ਦੁੱਧ ਵੀ ਦੁੱਧ ਵੀ ਪੈ ਚੱਲਿਆ ਆਪਣਾ ਹੁਣ।
ਬਾਕੀ ਆਪਣਾ ਦੁੱਧ ਵੀ ਐਡ ਹੋਣ ਲੱਗਾ। ਚੈਣੀ ਪਾਤੀ ਹੈ ਜੀ?
ਪਾਤੀ ਜੀ।
ਅੱਛਾ ਜੀ, ਮਿੱਠਾ ਘੱਟ ਹੋਣਾ ਵਾ।
ਨਹੀਂ, ਮਿੱਠਾ ਵਾਧੂ ਮੇਰਾ ਅੰਦਰ ਬਸ ਕਰੀਏ। ਪਾਣੀ ਪਾਣੀ ਪਾ ਉਹ ਮਿੱਠਾ ਵਾਧੂ ਵਾਧੂ ਪਾਣਾ।
ਨਹੀਂ, ਮਿੱਠਾ ਹੋਰ ਲਿਆਓ। ਵਾਧੂ ਵਾਧੂ ਪਾਣੀ।
ਬਸ ਬਾਬਾ ਜੀ, ਫਾਈਨਲੀ ਹੋ ਗਈ ਸ਼ਰਦਾਈ ਰੈਡੀ। ਹਾਂ, ਬਾਹਰ ਕੇ ਜਾ।
ਚਲੋ ਜੀ,
ਇੱਕ ਮਿੰਟ ਜਾ, ਅੰਦਰ ਹੀ ਛੱਡ ਦੇ ਦੇ। ਅੱਛਾ, ਬਾਹਰ ਝਾੜ ਦੇ, ਛੱਡ ਦੇ ਦੇ।
ਬਾਕੀ ਕੰਮ ਆਪਣਾ ਸਮਾਪਤ ਹੋ ਗਿਆ ਵੀਰ ਜੀ। ਆ ਦੁੱਧ ਸਾਂਭ ਕੇ ਆਓ।
ਲਿਆਓ ਬੇਟੀ, ਚੱਲ ਜੂ, ਦੁੱਧ ਨਹੀਂ ਬਣਦੀ।
ਬਾਕੀ ਭਾਈ ਆਪਣਾ ਕੰਮ ਸਾਰਾ ਸਾਂਭਿਆ ਗਿਆ ਵਾ, ਹੱਥ ਹੁੱਥ ਹੁਣ ਧੋ ਕੇ ਤੇ ਤੁਹਾਨੂੰ ਦੱਸਦੇ ਹੋ ਗਈ ਆ। ਤੇ ਭਾਜੀ ਹੁਣ ਐ ਗਲਾਸਾਂ 'ਚ ਕੰਮ ਚੱਲਣ ਲੱਗਾ ਤੇ ਬਾਕੀ ਚੈੱਕ ਕਰਕੇ ਦੱਸਦੇ ਆ। ਕਰੋ ਜੀ ਚੈੱਕ ਬਾਬਿਓ, ਮਿਹਨਤ ਆਪਣੀ ਸਫਲ ਹੋ ਗਈ ਆ।
ਉਹ ਸ਼ਾਹ ਜੀ ਕੀ ਹੈਗੇ?
ਹੱਥ ਹੀ ਬੜੇ ਕੰਬਣ ਡੇ ਵੀਰ, ਕੀ ਗੱਲ ਆ?
ਨਹੀਂ ਨਹੀਂ, ਪੀ ਕੇ ਨਹੀਂ ਨਾ ਕੰਮ।
ਕਰੋ ਕਰੋ ਚੈੱਕ, ਕਰਿਓ ਚੈੱਕ।
ਗੱਲ ਕੀ ਆ? ਨਹੀਂ ਨਹੀਂ, ਪਹਿਲਾਂ ਉਸਤਾਦ ਹੋਣੀ ਆਪਣੇ ਮੇਨ ਭਾਈ ਹੋਣੀ। ਭਾਈ ਦੱਸੋ, ਪੀ ਕੇ ਦੱਸਣਗੇ। ਆਥੂ ਕੋ ਸਾਹਿਬ ਪੂਰੀ ਗੱਲਬਾਤ।
ਪੂਰੀ ਗੱਲਬਾਤ ਮੈਂ ਨਾ ਮੁੰਡੇ ਵਾਲੀਆਂ ਮੁੰਡੇ ਵਾਲੀਆਂ ਮਿਰਚਾਂ ਵੀ ਆ ਗਈਆਂ ਵਿੱਚ।
ਮਿੱਠਾ ਕਿੱਦਾਂ? ਮਿੱਠਾ ਤੇਜ਼ ਚਾਹੀਦਾ ਹੈ। ਕਾਲੀ ਮਿਰਚਾਂ ਨਹੀਂ ਤੇ ਪਰ ਹਰੀਆਂ ਮਿਰਚਾਂ ਦਾ ਫਲੇਵਰ ਪੂਰਾ ਭਾਜੀ। ਤੇ ਭਾਈ ਕਿੱਦਾਂ ਮਿੱਠਾ?
ਮੈਂ ਨਾ ਪੂਰਾ ਚੈੱਕ ਕਰੋ।
ਫੜੋ ਸ਼ਾਹ ਜੀ, ਤੁਸੀਂ ਵੀ ਖਿਲਾ ਲਓ।
ਲੋ ਆਪਾਂ ਵੀ ਦੱਸਦੇ ਆਂ ਭਾਈ, ਜਿਹੜੀਆਂ ਸੰਘ ਨੂੰ ਮਿਰਚਾਂ ਲੱਗੀਆਂ ਨਾ, ਇਹ ਇਹ ਸਿਰਾ ਹੋ ਗਈ ਜੇ ਕਰੀ।
ਦੱਸੋ, ਤੁਸੀਂ ਵੀ ਪੀ। ਮੈਂ ਨਾ ਵੀ ਇਹਨੇ ਇਹਨੇ ਕਾਲੀ ਮਿਰਚ ਦੀ ਪੂਰੀ ਇਹਨੇ ਥਾਂ ਲੈ ਲਈ ਜੀ।
ਕਾਲੀ ਮਿਰਚ ਦਾ ਫਲੇਵਰ ਜਿਹੜਾ ਆਉਣਾ ਚਾਹੀਦਾ ਨਾ, ਉਹ ਹਰੀ ਮਿਰਚ ਨੇ ਦੇਤਾ। ਭਾਈ ਕੀ ਆਖਣ ਨੇ?
ਜਿਹੜਾ ਤੁਸੀਂ ਐਂਡ ਤੇ ਆਣ ਕੇ ਜਿਹੜਾ ਨਿਚੋੜਿਆ ਨਾ ਨਿਚੋੜਿਆ, ਉਹ ਕਾਲੀਆਂ ਮਿਰਚਾਂ ਦਾ ਅਸਰ ਹੀ ਮੇਰੇ ਯਾਰ ਨਾਲ।
ਹਾਂਜੀ। ਅੱਛਾ ਜੀ, ਇੱਧਰ ਭਾਈ ਹੱਸੀ ਜਾਂਦੇ, ਨਸ਼ਾ ਨਸ਼ਾ ਫੁੱਲ ਸ਼ਰਦਾਈ ਦਾ।
ਸ਼ਾਹ ਵੀ ਪੂਰਾ ਹੀ ਗਾਣਾ ਸਰੂਰ ਪੂਰਾ। ਮੈਂ ਨਾ
ਭਾਈ ਐਂਡ ਗੱਲਬਾਤ ਹੋਈ ਪਈ ਹੈ। ਬਾਕੀ ਪੀਣਾ ਹੋਵੇ ਕਿਸੇ ਨੇ ਜ਼ਰੂਰ ਆਇਓ।
ਕਮੈਂਟਾਂ 'ਤੇ ਜ਼ਰੂਰ ਦੱਸਿਓ, ਅਗਲੀ ਵਾਰ ਫੇਰ ਤੁਹਾਡੇ ਨਾਲ ਬਣਾਵਾਂਗੇ।
Thank you for watching, bye.
ਇੱਕ ਇੱਕ ਪੀ ਲਿਆ ਤੇ ਗਲਾਸੀ ਇੱਕ ਇੱਕ ਹੋਰ ਭਾਜੀ ਆਪਾਂ ਸੁੱਟਾਂਗੇ ਅੰਦਰ, ਕਿਉਂਕਿ ਕੰਮ ਸਵਾਦ ਹੀ ਬੜਾ ਬਣਿਆ।
ਬਾਬੇ ਪਾਣੀ ਘੱਟ ਪਾਇਆ ਆਪਾਂ। ਪਾਣੀ ਥੋੜਾ ਥੋੜਾ ਪਾ ਲਈਏ।
ਉਹ ਰਹਿਣ ਦੇ ਭਰਾਵਾ,
ਕਿਉਂ ਡਾਂਟ ਰਹਾ? ਮੀਰਾ ਨੇ ਪੀਣਾ ਨਹੀਂ।
ਕਿਉਂ ਡਾਂਟ ਲਵਾਉਣੀ ਵੇ?
ਫੜੋ ਭਾਜੀ।
ਭਾਈ ਗਲਾਸੀ ਤੇ ਚੇਂਜ ਕਰਤੀ ਜੇ, ਗਲਾਸ ਆਪਣਾ ਉਹ ਵਾ।
ਮੇਰੇ ਪੀਣਾ ਨਹੀਂ। ਇੱਕ ਇੱਕ ਦੇ ਨਾ ਦੋ।
ਬਾਕੀ ਭਾਈ ਰਗੜਾ ਆਪਾਂ ਪੀ ਲਿਆ ਤੇ ਪੂਰੀ ਗੱਲਬਾਤ ਬਣੀ।
ਯੈਸ ਹੋਈ ਪਈ।
ਤੇ ਬਾਕੀ ਭਾਈ ਚੈਨਲ ਨੂੰ ਕਰ ਦਿਓ ਨਿਊ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਸਾਰੇ ਭਾਈ ਕੋਈ ਦੱਸਣਾ ਹੋਵੇ?
ਬਾਕੀ ਭਾਈ ਵੱਧ ਤੋਂ ਵੱਧ ਤੁਹਾਨੂੰ ਸਾਡੀ ਤੁਹਾਨੂੰ ਸਪੋਰਟ ਦੀ ਲੋੜ, ਵੱਧ ਤੋਂ ਵੱਧ ਸਪੋਰਟ ਕਰੋ ਸਾਨੂੰ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਤੇ ਰੋਹਿਤ ਭਾਈ ਹੁਣੀ ਆਪਣੇ ਸਪੈਸ਼ਲ ਇਨਵਾਈਟ ਕੀਤਾ ਇਹਨਾਂ ਨੂੰ ਆਪਾਂ, ਤੇ ਹੁਣ ਸਫਾਈ ਕਰਨਗੇ ਸਾਹਿਲ ਭਾਈ ਹੁਣੀ।
ਹਾਂ,
ਤੇ ਓਕੇ ਭਾਈ, ਮਿਲਦੇ ਹਾਂ ਅੱਗੇ ਨਵੇਂ ਵਲੌਗ 'ਚ। Thank you for watching.
Thank you watching to bye.